ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ AC ਫਿੱਟ ਕਰਿਆ ਸੀ ਵੋਲਟਸ ਦਾ, ਕੰਪਨੀ ਹੈਗੀ ਇੱਕ ਨੰਬਰ, ਕੰਪਨੀ 'ਚ ਕੋਈ ਗੜਬੜ ਨਹੀਂ ਹੈਗੀ, ਠੀਕ ਆ। ਇਹਦੇ ਵਿੱਚ ਜਿਹੜੀ ਕਮੀ ਲੱਗੀ ਆ, ਉਹ ਆਪਾਂ ਨੂੰ ਕੀ ਲੱਗੀ ਆ? ਸਭ ਤੋਂ ਪਹਿਲਾਂ ਤਾਂ ਜਿਹੜੀ ਪਾਈਪ ਆਉਂਦੀ ਸੀ, ਇਹ ਸਾਰੇ AC ਵਾਲੇ ਦਸ ਫੁੱਟ ਕਰਤੀ ਇਹਨਾਂ ਨੇ। ਪਹਿਲਾਂ ਆਉਂਦੀ ਸੀ ਪਾਈਪ ਬਾਰਾਂ ਫੁੱਟ, ਇਹ ਬਾਰਾਂ ਫੁੱਟੇ ਪਾਈਪ ਚਾਹੀਦੀ ਆ। ਕਈ ਵਾਰ ਦੂਰ ਲੱਗਣਾ ਹੁੰਦਾ AC, ਬਹੁਤ ਦਿੱਕਤ ਆਉਂਦੀ ਆ। ਜਿਹਦੇ ਤਾਂ ਸਾਰ ਪਰ ਖੱਡਾ ਮਾਰ ਕੇ ਲੱਗਣਾ, ਉਹ ਤਾਂ ਠੀਕ ਆ, ਕਈ ਵਾਰ ਕੋਠੇ ਉੱਪਰ ਲਾਉਣਾ, ਫਿਰ ਦਿੱਕਤ ਆਉਂਦੀ ਆ, ਠੀਕ ਆ ਨਾ। ਬਾਰਾਂ ਫੁੱਟ ਪਾਈਪ ਚਾਹੀਦੀ ਆ, ਕਈ ਵਾਰ ਦੂਰ ਵੀ ਮਾੜਾ ਮੋਟਾ ਹੁੰਦਾ ਹਨਾ। ਹੁਣ ਕੰਪਨੀ ਬੈਂਡ ਚੀਜ਼ ਨਾਲ ਹੁੰਦੀ ਆ ਤਾਂ ਵੇਸਟਿੰਗ ਹੋ ਜਾਂਦੀ ਆ। ਦੋ ਫੁੱਟ ਨਾਲ ਕੋਈ ਫਰਕ ਨਹੀਂ ਪੈਂਦਾ ਆਪਣਾ, ਚਾਰ ਪੰਜ ਸੌ ਰੁਪਏ ਤੁਸੀਂ ਨਾ ਐਕਸਟਰਾ ਲਾਓ, ਜਿਹਨੇ ਚਾਲੀ ਹਜ਼ਾਰ ਲਾਉਣਾ, ਪੈਂਤੀ ਹਜ਼ਾਰ ਲਾਉਣਾ, ਪੰਜ ਸੌ ਰੁਪਏ ਵੀ ਲਾ ਦਿੰਦਾ। ਨੰਬਰ ਦੋ ਤੇ ਜਿਹੜੀ ਆ ਤਾਰ ਆ, ਹੁਣ ਆਹ ਤਾਰ ਦੇਖੋ, ਤਾਰ ਪਾਈਪਾਂ ਤੋਂ ਦੋ ਫੁੱਟ ਪਿੱਛੇ ਹੀ ਰਹਿ ਗਈ, ਠੀਕ ਆ। ਇੱਕ ਤਾਂ ਜਿਹੜੀ ਆ ਪਾਈਪ ਹੈ, ਜਿਹੜੀ ਆ ਬਰੀਕ ਪਾਈਪ ਹੁੰਦੀ ਆ ਹਨਾ, ਇਹ ਇਹ ਬੜੀ ਸੀ, ਇਹ ਬਰਾਬਰੇ ਚਾਹੀਦੀ ਆ ਨਾ, ਐਕੂਰੇਸੀ ਚਾਹੀਦੀ ਆ ਪੂਰਾ ਕੰਮ। ਨੰਬਰ ਜਿਹੜੀ ਮੇਨ ਚੀਜ਼ ਆ, ਹੁਣ ਮੇਨ ਚੀਜ਼ ਹੈਗੀ ਆ ਤਾਰਾਂ। ਹੁਣ ਆ ਤਾਰਾਂ ਦੇ ਲੱਗੇ ਆ ਉਰੇ ਜੋੜ ਦੇਖੋ, ਆ ਘੱਟੋ ਘੱਟ ਨਹੀਂ ਵੀ ਤਿੰਨ ਫੁੱਟ ਤਾਰ ਛੋਟੀ ਆ। ਤੁਸੀਂ ਕਮ ਸੇ ਕਮ ਜਿੰਨੀ ਪਾਈਪ ਆ, ਆਹ ਜਿੰਨੀ ਆ ਪਾਈਪ ਆ, ਇੰਨੀ ਤਾਰ ਤਾਂ ਤੁਸੀਂ ਦੇਣੀ ਚਾਹੀਦੀ ਆ ਨਾ, ਹਨਾ। ਇਹ ਹੁਣ ਦੇਖੋ ਤਿੰਨ ਫੁੱਟ ਤਾਰ ਛੋਟੀ ਹੈ ਇਹਦੀ, ਤਾਂ ਇਹ ਗੌਰ ਕਰਨੀ ਚਾਹੀਦੀ ਆ ਕੰਪਨੀ ਵਾਲੇ ਨੂੰ, ਠੀਕ ਆ ਨਾ। ਇਦਾਂ ਦੀ ਵੀਡੀਓ ਦੇਖਣ ਵਾਲੇ ਸਾਡੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।